ਤਿਲੰਗ ਮਹੱਲਾ ਚੌਥਾ ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਤਿਲੰਗ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਘਰ ਦੂਜੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ ਸੱਤ ਸੌ ਤੇਈ ਤੇ ਸੁਭਾਇਮਾਨ ਅਕਾਲ ਪੁਰਖ ਏਕੈ ਕਣ ਕਣ ਵਿੱਚ ਰਮਿਆ ਗੁਰੂ ਦੀ ਮਿਹਰ ਸਦਕਾ ਪ੍ਰਾਪਤ ਹੁੰਦਾ ਹੈ। ਬਖਸ਼ਿਸ਼ ਕਰਦੇ ਹਨ। ਸਭ ਆਏ ਹੁਕਮ ਖਸਮਾਉ ਹੁਕਮ ਸਭ ਬਰਤਨੀ। ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ ਤੇ ਜਿਸ ਦੇ ਹੁਕਮ ਦੇ ਵਿੱਚ ਸ੍ਰਿਸ਼ਟੀ ਪੈਦਾ ਹੋਈ ਹੈ ਉਸ ਪਰਮਾਤਮਾ ਦਾ ਹੁਕਮ ਹਰ ਇੱਕ ਜੀਵ ਦੇ ਉੱਤੇ ਚੱਲ ਰਿਹਾ ਹੈ। ਭਾਵੇਂ ਉਹ ਬਨਸਪਤੀ ਹੈ, ਭਾਵੇਂ ਉਹ ਮਨੁੱਖ ਜੀਵ ਹੈ, ਭਾਵੇਂ ਉਹ ਪਸ਼ੂ ਪੰਛੀ ਹੈ, ਜਿੰਨੇ ਵੀ ਸੰਸਾਰ ਦੇ ਵਿੱਚ ਪੈਦਾ ਹੋਏ ਨੇ ਉਸ ਪਰਮਾਤਮਾ ਦੀ ਕਿਰਪਾ ਦੇ ਉੱਤੇ ਹੀ ਉਹਨਾਂ ਦੇ ਅੰਦਰ ਸਵਾਸ ਚੱਲ ਰਹੇ ਹਨ ਤੇ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਆਏ ਹਨ ਤੇ ਸਾਰਿਆਂ ਦੇ ਉੱਤੇ ਪਰਮਾਤਮਾ ਦਾ ਹੁਕਮ ਹੀ ਚੱਲ ਰਿਹਾ ਹੈ। ਸੱਚ ਸਾਹਿਬ ਸਾਚਾ ਖੇਲ ਸਭ ਹਰ ਤਨੀ। ਉਸ ਪਰਮਾਤਮਾ ਦਾ ਹੀ ਇਹ ਬਣਾਇਆ ਹੋਇਆ ਖੇਲ ਹੈ, ਬਣਾਇਆ ਹੋਇਆ ਸੰਸਾਰ ਹੈ, ਕਿਉਂਕਿ ਪਰਮਾਤਮਾ ਸਭ ਤੋਂ ਅਮੀਰ ਹੈ, ਸਾਰੇ ਸੰਸਾਰ ਤੋਂ ਅਮੀਰ ਤੇ ਧਨੀ ਹੈ। ਸਾਲਾਹਿਓ ਸੱਚ ਸਭ ਊਪਰ ਹਰ ਤਨੀ। ਐਸੇ ਪਰਮਾਤਮਾ ਨੂੰ ਮੈਂ ਸਲਾਹੁਣਾ ਕਰਦਾ, ਸਿਫਤ ਸਲਾਹ ਕਰਦਾ ਹਾਂ, ਜਿਸ ਦੇ ਬਰਾਬਰ ਕੋਈ ਵੀ ਨਹੀਂ। ਉਹ ਪਰਮਾਤਮਾ ਸਾਰੇ ਸੰਸਾਰ ਤੋਂ ਉੱਪਰ ਤੇ ਅਮੀਰ ਹੈ। ਜਿਸ ਨਾ ਹੀ ਕੋਈ ਸ਼ਰੀਕ ਇਸ ਲੇਖੈ ਹਉ ਗਣੀ। ਨਾ ਹੀ ਉਸ ਪਰਮਾਤਮਾ ਦਾ ਕੋਈ ਸ਼ਰੀਕ ਹੈ, ਭਾਵ ਕੋਈ ਦੁਸ਼ਮਣ ਹੈ। ਪਰਮਾਤਮਾ ਸਭ ਨੂੰ ਪਿਆਰ ਕਰਦਾ ਹੈ, ਇਸ ਕਰਕੇ ਉਹ ਪਰਮਾਤਮਾ ਦਾ ਕੋਈ ਵੀ ਦੁਸ਼ਮਣ ਨਹੀਂ ਹੈ। ਮੈਂ ਉਸ ਪਰਮਾਤਮਾ ਨੂੰ ਯਾਦ ਕਰਦਾ, ਉਹਦੇ ਗੁਣ ਗਾਉਂਦਾ ਹਾਂ। ਰਹਾਉ ਪੌਣ ਪਾਣੀ ਧਰਤੀ ਆਕਾਸ਼ ਘਰ ਮੰਦਰ ਹਰ ਬਣੀ। ਪੌਣ ਪਾਣੀ ਹਵਾ ਧਰਤੀ ਆਕਾਸ਼ ਜਲ ਜਿੰਨਾ ਵੀ ਸੰਸਾਰ ਦੇ ਵਿੱਚ ਵਰਤਾਰਾ ਵਰਤ ਰਿਹਾ ਹੈ ਉਹ ਪਰਮਾਤਮਾ ਦਾ ਹੀ ਬਣਾਇਆ ਹੋਇਆ ਹੈ। ਮੰਦਰ ਹਰ ਤਨੀ, ਘਰ ਮੰਦਰ ਹਰ ਬਣੀ। ਇਹ ਹਿਰਦਾ ਰੂਪੀ ਘਰ, ਸਰੀਰ ਰੂਪੀ ਜਿਹੜਾ ਘਰ ਹੈ, ਮੰਦਰ ਹੈ, ਇਹ ਵੀ ਪਰਮਾਤਮਾ ਦਾ ਹੀ ਬਣਾਇਆ ਹੋਇਆ ਹੈ। ਵਿੱਚ ਵਰਤੈ ਨਾਨਕ ਆਪ ਝੂਠ ਕਹੋ ਕਿਆ ਗਣੀ। ਦਾਸ ਨਾਨਕ ਆਖਦਾ ਹੈ ਕਿ ਪਰਮਾਤਮਾ ਸੰਸਾਰ ਨੂੰ ਬਣਾ ਕੇ ਸੰਸਾਰ ਦੇ ਵਿੱਚ ਆਪ ਵਿਚਰ ਰਿਹਾ ਹੈ, ਗੁਪਤ ਹੋ ਕੇ ਵਿਚਰ ਰਿਹਾ ਹੈ। ਇਹਦੇ ਵਿੱਚ ਕੋਈ ਸ਼ੱਕ ਤੇ ਝੂਠ ਵਾਲੀ ਕੋਈ ਗੱਲ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।